ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਅੱਜ ਪਹੁੰਚੇ ਸੀਗੇ ਰਾਮਪੁਰਾ ਜਵਾਹਰ ਕੇ, ਲਹਿਰੇ ਗਾਗੇ ਦੇ ਜਮਾ ਨਜ਼ਦੀਕ ਹੈ, ਨਾਲ ਹੀ ਆ ਪੰਜ ਸੱਤ ਕਿਲੋਮੀਟਰ ਤੇ। ਤੇ ਅੱਜ ਤੁਹਾਨੂੰ ਮਿਲਾਉਣੇ ਇੱਕ ਨੌਜਵਾਨ ਨਾਲ, ਤਾਂ ਨਾਮ ਲਾਡੀ ਹੈ, ਤਾਂ ਬੁਲੰਦ ਹੌਸਲੇ ਆ, ਵੀਹ ਇੱਕੀ ਸਾਲ ਦਾ ਮੁੰਡਾ ਹੈ। ਤਾਂ ਠੀਕ ਹੈ, ਨਾਲ ਨਾਲ ਇੱਕ ਚੀਜ਼ ਹੋਰ ਹੈ, ਦੇਖੋ ਐਨੀਮਲ ਤਾਂ ਸਾਰੇ ਪਾਲਦੇ ਆ ਇੱਕ, ਪਰ ਸ਼ੌਂਕ ਦੇ ਨਾਲ ਜਿਹੜੀ ਚੀਜ਼ ਪਾਲਣੀ ਹੁੰਦੀ ਨਾ ਉਹ ਵੱਖਰੀ ਹੈ। ਸ਼ੌਂਕ ਦੇ ਨਾਲ ਨਾਲ ਕਮਾਈ ਵੀ ਕਰਨੀ, ਠੀਕ ਹੈ, ਤਾਂ ਮਾਂ ਪਿਓ ਕੋਲੇ ਰਹਿ ਕੇ ਵੀ ਇੱਧਰ ਕੰਮ ਕਰਨਾ ਹਨਾ, ਉਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਬਹੁਤ ਘੱਟ ਮਿਲਣਗੀਆਂ। ਜਾਣੀ ਕਿ ਇਹਦੀ ਉਮਰ ਦੇ ਅੱਜ ਕੱਲ੍ਹ ਜਵਾਕਾਂ ਨੂੰ ਸਾਰਿਆਂ ਨੂੰ ਕਰੇਜ ਇਹ ਹੈ ਵੀ ਬਾਪੂ ਆਈਲੈਟ ਕਰਾ ਤੇ ਮੇਰਾ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਤੇ ਮੈਂ ਜਾਵਾਂ, ਠੀਕ ਹੈ। ਤੇ ਅੱਜ ਗੱਲ ਉਸੇ ਨੌਜਵਾਨ ਨਾਲ ਹੀ ਕਰਦੇ ਹਾਂ ਜੀ ਮਿੱਤਰੋ। ਮੈਂ ਤਾਂ ਪਹਿਲਾਂ ਹੀ ਇੱਥੇ ਆਓ ਸਾਹਿਬ, ਤੁਸੀਂ ਦੇਖੋ ਇੱਥੇ ਲੁੱਕ ਸ਼ੁਰੂ ਹੈ, ਜ਼ੂਮ ਕਰਕੇ ਦਿਖਾ ਦੀ ਵੀ ਮੁੰਡਿਆ ਸੇਬੂ।
ਚਹਿਲ। ਹਾਂ, ਚਹਿਲ ਫਾਰਮ।
ਚਹਿਲ ਫਾਰਮ ਦੇਖੋ, ਐਂਟਰੀ ਪੂਰੀ ਵਧੀਆ, ਜਾਲੀ ਬਰੀਕ ਲੱਗੀ ਵੀ, ਉੱਤੇ ਮਸਲਾ ਨਹੀਂ ਪਈ ਵੀ ਆ ਜਾਲੀਆਂ ਤੇ ਸਾਰਾ ਕੁਝ। ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ ਜਿਹੜੀ ਜਿਹੜੀ ਮੇਨ ਹੈ। ਦੇਖੋ ਕਹਿੰਦੇ ਹੁੰਦੇ ਆ ਵੀ ਬੰਦਾ ਜਿਹੜਾ ਤਾਂ ਬੰਦੇ ਨੇ ਢੰਗ ਦੇ ਨਾਲ ਸ਼ੌਂਕ ਦੇ ਨਾਲ ਕੰਮ ਕਰਨਾ ਹੈ, ਇੱਕ ਤਾਂ ਹੁੰਦਾ ਸ਼ੌਂਕ ਤੇ ਇੱਕ ਬੰਦੇ ਨੇ ਹੁੰਦਾ ਮਜਬੂਰੀ 'ਚ ਕੰਮ ਕਰਨਾ। ਸ਼ੌਂਕ ਵਾਲੇ ਕੰਮ ਇਹ ਆ, ਦੇਖੋ ਬਾਹਰ ਚ ਲੱਗੇ ਦੇਖਿਆ। ਦੂਜੀ ਗੱਲ ਉਹ ਖੜੀ ਹੈ ਟਰਾਲੀ ਲਾਈ ਗਈ ਅੰਦਰ ਹੀ ਥਾਂ ਬਣਾਇਆ ਹੋਇਆ, ਉੱਥੇ ਹੀ ਉਹਨਾਂ ਨੇ ਗੋਹਾ ਪਾਈ ਹੈ ਨਾ, ਹੁਣ ਟਰਾਲੀ ਭਰ ਗਈ, ਪਾ ਕੇ ਆਪਦਾ ਲਿਫਟ ਚੱਕ ਕੇ ਖੇਤ ਲਾਏ ਆਉਣਗੇ ਤੇ ਆ ਕੇ ਗੋਹਾ ਗੋਹੇ ਵਾਲੀ ਟਰਾਲੀ ਲਾ ਦੇਣਗੇ। ਰੋਜ਼ ਰੋਜ਼ ਬੱਠਲ ਬਾਹਰ ਚੱਕਣ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਤੁਸੀਂ ਸਾਫ ਸਫਾਈ ਦੇਖੋ ਹਨਾ, ਕੋਈ ਇਹ ਵੀ ਗੱਲ ਨਹੀਂ ਵੀ ਇੱਕ ਇੱਕ ਹੁੰਦਾ ਵੀ ਅੱਜ ਸਪੈਸ਼ਲ ਵੀਡੀਓ ਬਣਾਉਣ ਆਇਆ ਬੰਦਾ ਹਨਾ, ਵੀ ਜਾਂ ਪ੍ਰਮੋਸ਼ਨ ਤੇ ਆਏ ਵੀ ਆ ਵੀ ਤਾਂ ਬੰਦਿਆਂ ਨੇ ਵੀ ਨਮਾ ਕੇ ਖੜਾਤੀਆਂ, ਤੇਲ ਲਾ ਕੇ ਖੜਾਤੀਆਂ, ਨਹੀਂ।
ਹਾਂ ਜਸਦੀਪ।
ਅੱਜ ਉੱਥੇ ਤੁਹਾਨੂੰ ਪਤਾ ਸੇਵਕ ਚਹਿਲ ਸੰਗਰੂਰ ਵਾਲਾ ਪ੍ਰਧਾਨ, ਅੱਜ ਉਹਦੀ ਕੋਠੀ ਦਾ ਲੈਂਟਰ ਪਿਆ ਸੀ, ਅਸੀਂ ਉਹਦੇ ਪਿੰਡ ਗਏ ਹੋਏ ਸੀਗੇ ਤੇ ਇਹ ਮੁੰਡਾ ਲਾਡੀ ਮਿਲਿਆ, ਤਾਂ ਨਾਲੇ ਅੱਜ ਗੱਲਬਾਤ ਵੀ ਕਰਾਉਣੇ, ਇਹਨੂੰ ਪੁੱਛਦੇ ਆ ਵੀ ਸ਼ੌਂਕ ਤੁਹਾਨੂੰ ਕਿਵੇਂ ਤੇ ਕਿੱਥੋਂ ਪਿਆ। ਕੀ ਹਾਲ ਆ ਬਾਈ ਲਾਡੀ?
ਵਧੀਆ ਬਈ।
ਤੇ ਇਹ ਵੀ ਸਾਰੇ ਆਪਣੇ ਫਰੈਂਡ ਹੀ ਆ, ਅਸੀਂ ਤਾਂ ਸਾਰੇ ਮਿਲ ਲਏ ਸੀ, ਅਸੀਂ ਉਧਰੋਂ ਹੀ ਆਏ ਆ, ਗੱਲ ਚੱਲਣ ਲੱਗੀ ਤੇ ਸ਼ੌਂਕ ਦੀ, ਮੈਂ ਕਿਹਾ ਯਾਰ ਚੱਲਦੇ ਆ। ਇੱਥੇ ਆਉਣ ਸਾਰ ਸੱਚ ਹੈ ਨਾ ਕੋਈ ਘਰੋਂ ਵੀ ਨਹੀਂ ਤੁਰੇ ਸੀ ਅਸੀਂ ਵੀ ਐ ਮਿੱਥ ਕੇ ਵੀ ਵੀਡੀਓ ਬਣਾਵਾਂਗੇ, ਪਰ ਇਹਦਾ ਆ ਕੇ ਇੱਥੇ ਕੰਮ ਦੇਖਿਆ ਨਾ ਤਾਂ ਮੱਲੋ ਮੱਲੀ ਦਿਲ ਕੀਤਾ ਵੀ ਯਾਰ ਇੱਥੇ ਕਿਉਂ ਨਾ ਇੱਕ ਪੰਜ ਦਸ ਮਿੰਟਾਂ ਦੀ ਵੀਡੀਓ ਸ਼ੂਟ ਹੋ ਜੇ ਤੇ ਨਾਲੇ ਇਹਨੂੰ ਦੇਖ ਕੇ ਹੋਰ ਵੀ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਪ੍ਰੇਰਨਾ ਮਿਲੇ, ਠੀਕ ਹੈ, ਵੀ ਜਦੋਂ ਇਹ ਕਰ ਸਕਦੇ ਅਸੀਂ ਕਿਉਂ ਨਹੀਂ ਕਰ ਸਕਦੇ। ਮੈਂ ਅੱਗੇ ਵੀ ਦੱਸ ਦਿੰਦਾ ਕਿ ਤੁਸੀਂ ਇਹੀ ਸੋਚਣਾ ਵੀ ਜਦੋਂ ਇਹ ਕਰ ਸਕਦਾ ਮੈਂ ਕਿਉਂ ਨਹੀਂ ਕਰ ਸਕਦਾ, ਠੀਕ ਹੈ। ਇਹ ਚੀਜ਼ਾਂ ਬਾਈ ਜੀ ਸਾਫ ਸਫਾਈ ਦੇਖ ਸਕਦੇ ਆ। ਲਾਡੀ ਬਾਈ, ਕਿਹੜੇ ਸਾਲ ਦੇ ਵਿੱਚ ਕੰਮ ਸਟਾਰਟ ਕੀਤਾ ਤੂੰ?
ਮੈਂ ਦੋ ਹਜ਼ਾਰ ਬਾਈ ਚ ਕਰਿਆ ਸੀ ਜੀ, ਤਿੰਨ ਸਾਲ ਹੋ ਗਏ।
ਦੋ ਹਜ਼ਾਰ ਬਾਈ ਦੇ ਵਿੱਚ। ਉਮਰ ਕਿੰਨੀ ਆ ਹੁਣ ਤੇਰੀ?
ਉਮਰ ਮੇਰੀ ਇੱਕੀ ਸਾਲ ਹੈ।
ਇੱਕੀ ਸਾਲ ਹੈ। ਫਿਰ ਮੇਰਾ ਮੈਂ ਸਹੀ ਸੀ ਐਸਟੀਮੇਟ ਵੀਹ ਇੱਕੀ ਸਾਲ ਦਾ ਕਹਿੰਦਾ ਸੀ, ਉਮਰ ਇੱਕੀ ਸਾਲ ਆ, ਦੋ ਹਜ਼ਾਰ ਬਾਈ ਚ ਕੀਤਾ।
ਹਾਂ ਜੀ।
ਤੇ ਤੈਨੂੰ ਸ਼ੌਂਕ ਕਿੱਥੋਂ ਜਾਗਿਆ ਬਾਈ?
ਬਸ ਅਸੀਂ ਪਹਿਲਾਂ ਤੁਹਾਡੀ ਵੀਡੀਓ ਦੇਖਦੇ ਰਹਿੰਦੇ ਸੀ।
ਅੱਛਾ, ਮੇਰੀਆਂ ਵੀਡੀਓ ਦੇਖਦਾ ਹੁੰਦਾ ਸੀ।
ਹਾਂ ਜੀ।
ਚੱਲ ਇਹ ਵੀ ਬਹੁਤ ਖੁਸ਼ੀ ਦੀ ਗੱਲ ਆ ਹਨਾ, ਵੀ ਚਲੋ ਅਸੀਂ ਇੱਕ ਇੱਕ ਘਰੇ ਦਾ ਹੋਰ ਚਿਰਾਗ ਲਾਇਆ ਹਨਾ।
ਫਿਰ ਉੱਥੋਂ ਸ਼ੌਂਕ ਜਾਗ।
ਦੇਖੋ ਇਹ ਵੀ ਖੁਸ਼ੀ ਹੈ, ਇਹਦੇ ਡੈਡੀ ਨੂੰ ਇਹਦੇ ਨਾਲੋਂ ਵੱਧ ਖੁਸ਼ੀ ਸੀ ਜਦੋਂ ਇਹਦਾ ਡੈਡੀ ਗੱਲਾਂ ਦੱਸਦਾ ਸੀ।
ਬਾਈ ਆਪਣਾ ਪੱਖਾ ਬੰਦ ਕਰੀ।
ਇਹ ਹੁੰਦਾ ਬਾਈ ਜਵਾਕ ਚੰਗੇ ਕੰਮਾਂ 'ਚ ਪੈਂਦਾ ਨਾ, ਮਾਂ ਪਿਓ ਨੂੰ ਹੌਸਲਾ ਹੁੰਦਾ ਬਾਈ ਹਨਾ। ਤਾਂ ਅੱਛਾ ਲਾਡੀ ਬਾਈ, ਫੇਰ ਫਿਰ ਮੱਝ ਲਿਆਉਣੀ ਸਟਾਰਟ ਕੀਤੀ ਉਦੋਂ ਬਾਈ 'ਚ?
ਹਾਂ ਜੀ। ਹਾਂ, ਦੋ ਹਜ਼ਾਰ ਬਾਈ ਚ ਜੀ, ਆਪਣਾ ਬਿੰਦਰ ਘਰਾਟਾਂ ਦਾ ਵੀਰ ਨਹੀਂ ਹੈ ਜੀ, ਉਹਨਾਂ ਕੋਲੋਂ ਲਏ ਸੀ ਮੱਝਾਂ ਅਸੀਂ।
ਹਾਂ ਹਾਂ, ਉਹਨਾਂ ਕੋਲੋਂ ਮੱਝਾਂ ਲਏ ਸੀਗੇ।
ਹਾਂ ਜੀ।
ਕਿੰਨੀਆਂ ਮੱਝਾਂ ਲਿਆਂਦੀਆਂ ਬਾਈ ਪਹਿਲਾਂ?
ਉਹਨਾਂ ਕੋਲੋਂ ਤਿੰਨ ਮੱਝਾਂ ਲਏ ਸੀ ਅਸੀਂ।
ਤਿੰਨ ਮੱਝਾਂ। ਆਜੋ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਕਿਹੜੀਆਂ ਮੱਝਾਂ ਪਹਿਲੀਆਂ ਆਉਣੀਆਂ, ਨਾਲੇ ਆਪਾਂ ਦੁੱਧ ਬਾਰੇ ਗੱਲਾਂ ਕਰੀ ਚੱਲਾਂਗੇ ਹਨਾ। ਤਾਂ ਆਹ ਮੱਝ ਵੱਡੀ ਲੱਗਦੀ ਉਮਰ ਦੀ ਹਨਾ, ਇਹ ਸਭ ਤੋਂ ਪਹਿਲੀ ਮੱਝ ਹੈ।
ਇਹ ਸਾਰਿਆਂ ਤੋਂ ਪਹਿਲਾਂ ਲਏ ਸੀ ਜੀ। ਨਹੀਂ, ਤੁਸੀਂ ਵੀ ਵੀਡੀਓ ਬਣਾ ਕੇ ਗਏ ਜਦੋਂ ਬਿੰਦਰ ਲਵੇ।
ਓਕੇ, ਬਿੰਦਰ ਕੋਲੇ ਸੀਗੀ।
ਹਾਂ ਜੀ,
ਆ ਉਹੀ ਸੀ।
ਉਹ ਵੀ ਬਾਈ ਵੱਡੀ ਬਹੁਤ ਆ ਮੱਝ ਇਹ ਹਨਾ।
ਉਹੀ ਮੱਝ ਹੈ ਜੀ। ਹਾਂ ਜੀ।
ਚਲੋ ਹੁਣ ਤਾਂ ਉਮਰ ਦੀ ਵੱਡੀ ਹੋ ਗਈ ਤਾਂ ਥੋੜਾ ਢਲ ਜਾਂਦਾ ਪਸ਼ੂ।
ਹੂੰ।
ਇਹ ਦੁੱਧ ਕਿੰਨਾ ਦਿੰਦੀ ਰਹੀ ਆਪਣੇ ਕੋਲੇ?
ਦੁੱਧ ਆਪਣੇ ਕੋਲ ਅਠਾਰਾਂ ਲੀਟਰ ਦਿੱਤਾ ਜੀ।
ਅਠਾਰਾਂ ਲੀਟਰ ਦਿੱਤਾ। ਤੇ ਆਹ ਦੂਜੀ ਜੇ ਮੋਹਰਾ ਦੀ ਗੱਲ ਕਰੀਏ ਝੋਟੀ, ਇਹ ਵੀ ਸੋਹਣੀ, ਆਰਡਰ ਆਰਡਰ ਬਹੁਤ ਸੋਹਣਾ ਇਹਦਾ।
ਕੱਦ ਦਰਮਿਆਨਾ, ਆਰਡਰ ਬਹੁਤ ਸੋਹਣਾ ਇਹਦਾ। ਦੁੱਧ ਕਿੰਨਾ ਦੇ ਦਿੰਦੀ ਹੈ ਲਾਡੀ?
ਇਹ ਥੱਲੇ ਚੌਦਾਂ ਲੀਟਰ ਦੁੱਧ ਹੈ।
ਅੱਛਾ, ਇਹ ਇਹ ਚੌਦਾਂ ਵਾਲੀ।
ਹਾਂ ਜੀ।
ਤੇ ਸਿੱਬੂ ਮਾੜਾ ਜਿਹਾ ਸਾਰਾ ਫਰੇਮ ਦੇ ਵਿੱਚ ਹੀ, ਹਾਂ ਬਸ ਐ ਥੋੜਾ ਥੋੜਾ ਜਿਹਾ ਹੋਰ ਕਰ ਲੈ, ਥੋੜਾ ਜਿਹਾ ਨਾ ਇਹ ਬਸ ਇੱਥੇ ਜੀ। ਤੇ ਚੌਦਾਂ ਲੀਟਰ ਤੇ ਲਾਡੀ ਜੇ ਆਪਾਂ ਗੱਲ ਕਰਦੇ ਹਾਂ, ਇੱਕ ਝੋਟੀ ਬਹੁਤ ਸੋਹਣੀ ਪਾਲੀ ਬੈਠਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕੰਪੀਟੀਸ਼ਨ ਵਾਲੀ ਝੋਟੀ ਪਾਲੀ ਬੈਠਾ ਬਾਈ ਨੀਲੀ ਰਾਵੀ ਦੀ। ਤਾਂ ਉਧਰੋਂ ਘੁਮਾਈ ਮਾੜਾ ਜਿਹਾ ਲਾਡੀ, ਘੁਮਾ ਕੇ ਯਾਰ ਉਧਰੋਂ।
ਹੁਣ ਤਾਂ ਤਾਰਾਂ ਚੋਲੀਆਂ ਬਾਈ, ਤਾਰਾਂ
ਐਨੂੰ ਕਰਦੇ।
ਨਹੀਂ ਨਹੀਂ, ਹਾਂਜੀ ਹਾਂਜੀ, ਆਹ ਨਿਬੇੜੀ ਬੈਠਾ ਤੇ ਸਿੱਬੂ ਆਦੇ ਦੁੱਧ ਡੁੱਲਿਆ ਵਾ ਕਈਆਂ ਤੇ ਹਜੇ ਮੈਟਾਂ ਤੇ ਤੁਹਾਨੂੰ ਇਹ ਪਤਾ ਲੱਗ ਜੂ ਧਾਰਾ ਧੂਰਾ ਚੋਂਗਾ ਆਉਂਗਾ ਜੀ।
ਚੋਲੀਆਂ ਹੁਣ ਤਾਂ ਚੋਲੀਆਂ, ਹੁਣ ਤਾਂ ਤਾਰਾਂ ਤਾਰਾਂ ਨਹੀਂ ਤਾਰਾਂ ਚੋਲੀਆਂ।
ਦੇਖੋ ਬਾਈ ਝੋਟੀ।
ਇਹ ਝੋਟੀ ਆਪਣੀ ਲਾਹੌਰੀ ਬੁੱਲ, ਲਾਹੌਰੀ ਦੀ ਪੋਤੀ ਹੈ ਜੀ। ਆਪਣੇ ਕੋਲ ਝੋਟਾ ਰੱਖਿਆ ਹੋਇਆ ਸੀ ਪਹਿਲਾਂ ਲਾਹੌਰੀ ਦਾ, ਹਾਂ, ਉਹ ਸੇਲ ਕਰਤਾ ਜੀ।
ਅੱਛਾ, ਲਾਹੌਰੀ ਦਾ। ਅੱਛਾ, ਉਹਦੀ ਝੋਟੀ ਹੈ ਇਹ।
ਹਾਂ ਜੀ।
ਨਹੀਂ ਬਹੁਤ ਸੋਹਣੀ ਹੈ ਇਹ। ਕਿੰਨੇ ਇਹ ਪਹਿਲਾ ਸੂਆ ਕਿੰਨੇ ਦੰਦ ਸੂਪੀ?
ਇਹ ਦੋ ਦੰਦ ਸੂਈ, ਪੌਣੇ ਤਿੰਨ ਸਾਲ ਉਮਰ ਆ ਦੁੱਧ ਜੇ ਦਸ ਕੁ ਦਿਨ ਹੋਏ ਨੇ ਸੂਈ ਨੂੰ ਜੀ, ਦਸ ਲੀਟਰ ਤਿਆਰ ਆ।
ਤੂੰ ਤੇ ਦੁੱਧ ਕਿੰਨਾ ਦਿੱਤਾ?
ਆਹ ਕੱਟੀ ਇਹਦੀ।
ਅੱਛਾ, ਦਸ ਲੀਟਰ ਤਿਆਰ ਹੈ। ਠੀਕ ਹੈ। ਇੱਕ ਮਿੰਟ ਰੋਕੀ ਮਾੜਾ ਜਿਹਾ। ਬਾਦਲ ਬੋਲਦੀ ਆ ਗਈ,
ਹਾਂ ਜੀ।
ਇਹ ਆ ਗਈ ਬਾਦਲ।
ਇਹ ਕੱਟੀ ਆ ਗਈ, ਬਹੁਤ ਸੋਹਣੀ ਹੈ ਬਾਈ।
ਹਾਂਜੀ
ਇਹ ਵੀ ਫੀਮੇਲ ਆ ਗਈ ਬਾਈ ਕੋਲੇ, ਬਾਦਲ ਬੋਲਦੀ। ਇਹ ਝੋਟੀ ਦੀ ਉਸਦੀ ਹੈ।
ਹਾਂ, ਉਸੇ ਦੀ ਪਹਿਲਾਂ।
ਠੀਕ ਹੈ। ਤੇ ਉਦੋਂ ਬਾਅਦ ਜੇ ਇਹ ਮੋਹਰਾ ਦੀ ਗੱਲ ਕਰੀਏ, ਇਹ ਦੁੱਧ ਕਿੰਨਾ ਦੇ ਦਿੰਦੀ ਹੈ?
ਇਹ ਥੱਲੇ ਉੱਨੀ ਲੀਟਰ ਦੁੱਧ ਹੈ ਜੀ।
ਅੱਛਾ, ਇਹਦੇ ਇਹਦੇ ਥੱਲੇ ਉੱਨੀ ਲੀਟਰ ਦੁੱਧ ਹੈ।
ਹਾਂਜੀ,
ਇਹ ਉਹ ਇੱਧਰਲੇ ਪਾਸੇ ਦੀ ਆ, ਸਾਨੂੰ ਤਾਂ ਵਿਚਾਲੇ ਉੱਥੋਂ ਕੋਈ ਨਾ ਐਡੀਟਿੰਗ ਕਰ ਲਾਂਗੇ ਮੁੜ ਕੇ ਨਾ, ਆਵਾਜ਼ ਆਉਣ ਦੀ ਪ੍ਰੋਬਲਮ ਆਉਂਦੀ ਦੂਰੋਂ।
ਓਕੇ।
ਅੱਛਾ, ਇਹ ਉੱਨੀ ਕਿਲੋ ਦੁੱਧ ਦੇ ਦਿੰਦੀ ਹੈ। ਤੇ ਹੁਣ ਸੂਈ ਵੀ ਹੈ ਇਹ?
ਹਾਂ ਜੀ। ਹਾਂ, ਹੁਣ ਤਾਜੀ ਸੂਈ ਹੈ ਜੀ।
ਇੱਕ ਹੀ ਕੀ ਦਿੱਤਾ ਇਹਨੇ?
ਐਤਕੀ ਕੱਟਾ ਦਿੱਤਾ ਜੀ।
ਕੱਟਾ ਦਿੱਤਾ। ਚਲੋ ਕੋਈ ਗੱਲ ਨਹੀਂ ਹਨਾ, ਕੱਟੇ ਕੱਟੀਆਂ। ਤੇ ਫਿਰ ਇਹ ਆ ਗਈ।
ਇਹ ਵੀ ਆਪਣੀ ਬਾਈ ਬੰਦਰ ਲਵਾਂ ਲੈਂਦੀ ਸੀ ਜੀ।
ਠੀਕ ਹੈ। ਇਹ ਕਿੰਨਾ ਕੁ ਦੁੱਧ ਦਿੰਦੀ ਰਹੀ?
ਇਹ ਸਤਾਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਇਹ ਕਿਤੇ ਉਹ ਝੋਟੀ ਤਾਂ ਨੀ ਜਿਹੜੀ ਮੰਨਤੀ ਵਾਲੀ ਕਹਿੰਦਾ ਹੁੰਦਾ ਸੀ?
ਨਾ, ਦੂਜੀ ਉਸੇ ਦੀ ਭੈਣ ਹੈ ਮਣਕੀ ਵਾਲੀ ਦੀ।
ਅੱਛਾ, ਉਸੇ ਦੀ ਭੈਣ ਆ, ਹਾਂ ਉਹਦੇ ਖੜਨ ਖੁੜਨੀ ਉਹਦੇ ਤੋਂ ਆ।
ਹਾਂ, ਉਸੇ ਦੀ ਹੈ।
ਹਾਂ ਜੀ।
ਓਕੇ, ਤੇ ਇਹ ਵੀ ਫਿਰ ਉਹ ਦੂਜੀ ਝੋਟੀ ਆ ਗਈ।
ਹਾਂ, ਇਹ ਸੂ ਗਈ ਹੈ ਜੀ।
ਇਹ ਸੂਣ ਵਾਲੀ ਹੈ ਜੀ।
ਅੱਛਾ, ਇਹ ਸੂਣ ਵਾਲੀ ਆ ਗਈ।
ਅਭਿਮਨਿਊ ਬੁੱਲਦੀ ਹੈ ਇਹ।
ਕਾਹਦੀ?
ਅਭਿਮਨਿਊ ਦੀ।
ਅੱਛਾ ਠੀਕ ਹੈ, ਓਕੇ ਠੀਕ ਆ।
ਇਹ ਸੂ ਗਈ।
ਹਜੇ ਮਤਲਬ ਬਣਾਈ ਜਾਂਦੀ ਹੈ, ਇਹਦਾ ਕੁਛ ਟਾਈਮ ਰਹਿ ਗਿਆ ਹੋਊਗਾ ਨਾ।
ਹਾਂਜੀ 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 ਹਾਂਜੀ।
ਹਾਂ ਜੀ।
ਤਾਂ ਫਿਰ ਬੁੱਲ ਕਿਹੜੀ ਮੱਝ ਦਾ ਪਾਲਿਆ ਆਪਾਂ?
ਇਹ ਉਹੀ ਹੈ ਜੀ, ਵੱਡੀ ਮੱਝ ਦਾ,
ਆਪਣੇ ਉਹਦਾ ਜੋਗਰਾਜ ਝੋਟੇ ਦੇ।
ਅੱਛਾ, ਵੱਡੀ ਮੱਝ ਦਾ ਹੀ ਪਾਲਿਆ, ਜੋਗਰਾਜ ਝੋਟੇ ਦਾ।
ਜੋਗਰਾਜ ਝੋਟੇ ਦਾ।
ਤੇ ਲਾਡੀ, ਜਦੋਂ ਦਾ ਤੂੰ ਇਹ ਕੰਮ ਦੇ ਵਿੱਚ ਆਇਆ ਤੇ ਤੈਨੂੰ ਇਹਦੇ ਵਿੱਚ ਤੂੰ ਆ ਕੇ ਦੇਖਿਆ ਵੀ ਕੀ ਤੈਨੂੰ ਪ੍ਰੋਫਿਟ ਲੱਗਦਾ, ਕੀ ਨਫਾ ਲੱਗਦਾ, ਕੀ ਨੁਕਸਾਨ ਲੱਗਦਾ ਇਹ ਕੰਮ ਦੇ ਵਿੱਚ ਆ ਕੇ, ਯਾਨੀ ਕਿ ਤੈਨੂੰ ਲੱਗਦਾ ਕਿਵੇਂ ਆ?
ਵਧੀਆ ਜੀ ਕੰਮ, ਪ੍ਰੋਫਿਟ ਵਧੀਆ। ਬਾਕੀ ਬੰਦਾ ਨਸ਼ਿਆਂ ਨੁਸ਼ਿਆਂ ਤੋਂ ਬਚਿਆ ਰਹਿੰਦਾ ਜੀ ਇਹ ਕੰਮ 'ਚ ਪੈ ਕੇ ਘਰੇ ਜੀ।
ਓਕੇ, ਹਾਂ ਵੀ ਆਪਦੇ ਘਰੇ ਹਨਾ।
ਹੋਰ ਕੋਈ ਗਲਤ ਆਦਤਾਂ ਨਹੀਂ ਪੈਂਦੀਆਂ ਬੰਦੇ ਨੂੰ।
ਠੀਕ ਹੈ, ਨਾਲ ਤਾਂ ਘਰੇ ਬੰਦਾ ਬਈ ਆਪਦਾ ਸ਼ੌਂਕ ਪੂਰਾ ਕਰਦਾ ਹਨਾ, ਨਾਲੇ ਉਹੀ ਗੱਲ ਨਾਲ ਘਰਦਿਆਂ ਦੇ ਪਰਿਵਾਰ ਦਾ ਹੌਸਲਾ ਵੀ ਮਿਲਦਾ ਬਈ।
ਹਾਂ ਜੀ।
ਇਹੀ ਟਾਈਮ ਹੁੰਦਾ। ਇਹ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਮਾਂ ਪਿਓ ਆ ਜਵਾਕਾਂ ਦਾ ਇਹ ਉਮਰ ਦੇ ਵਿੱਚ, ਜੇ ਉਹ ਬੰਦਾ ਕਹਿੰਦਾ ਵੀ ਯਾਰ ਬਾਪੂ ਮੈਂ ਇੱਕ ਦੋ ਮੈਸਾਂ ਰੱਖਣੀਆਂ, ਭਾਵੇਂ ਦੀ ਉਹਨੂੰ ਤੁਸੀਂ ਬੀਏ ਕਰਾਓ, ਭਾਵੇਂ ਦੀ ਐਮਏ ਕਰਵਾਓ, ਪਰ ਜੇ ਉਹਦਾ ਮੈਂਸ ਦਾ ਸ਼ੌਂਕ ਜਾਗ ਗਿਆ, ਤੁਸੀਂ ਉਹਨੂੰ ਲਾਜ਼ਮੀ ਰੱਖਣ ਦਿਓ, ਕਿਉਂਕਿ ਉਹਦਾ ਇੱਕ ਸ਼ੌਂਕ ਨਾ ਜਦੋਂ ਉਹ ਕਦੇ ਡੈਰੀ ਤੇ ਜਾਊ, ਉਹ ਸ਼ੌਂਕ ਦੇ ਨਾਲ ਉਹਨੂੰ ਚਿੰਗਾਰੀ ਜਗਣੀ ਆ ਤੇ ਉਹ ਬੰਦਾ ਤੁਹਾਡਾ ਨਸ਼ਿਆਂ ਵਾਲਾ ਸ਼ੌਂਕ ਨਾ ਪਾਊਗਾ, ਉਹ ਆਪਦੇ ਕੰਮ ਵਾਲਾ ਸ਼ੌਂਕ ਪਾਊ। ਤੇ ਜੇ ਤੁਸੀਂ ਉਹਨੂੰ ਨਾ ਲੈ ਕੇ ਦੇਵੋਗੇ, ਵਿਹਲਾ ਕਰੋਗੇ ਤੁਸੀਂ, ਜਿਹੜਾ ਜਵਾਕ ਵਿਹਲਾ ਬਈ ਉਹੀ ਗਲਤ ਜਵਾਕਾਂ ਦੇ ਨਾਲ ਰਲਦਾ, ਉਹੀ ਬਾਹਰ ਭੱਜੂ ਘਰ ਤੋਂ। ਤੇ ਜਿਹੜਾ ਜਵਾਕ ਜਿਵੇਂ ਹੁਣ ਇਹ ਇੱਕੀ ਸਾਲਾਂ ਦੇ ਜਵਾਕ ਹੈ ਤੇ ਇਸ ਵੇਲੇ ਇਹਦੇ ਨਾਲ ਦੇ ਮਤਲਬ ਮੰਨ ਲਓ ਚਲੋ ਮਤਲਬ ਵੀ ਘਰੋਂ ਬਾਹਰ ਜਾ ਵੜਾਂਦਾ ਵੀ ਪੰਜ ਛੇ ਵੱਜ ਗਏ, ਚਲੋ ਯਾਰ ਬੈਠੇ ਯਾਰਾਂ ਬੇਲੀਆਂ 'ਚ, ਭਾਵੇਂ ਦੀ ਕੋਈ ਖਰਾਬ ਨਾ ਹੋਵੇ ਜਵਾਕ ਵੈਸੇ ਹੀ। ਤੇ ਕਿੱਥੇ ਇਹ ਹੁਣ ਜੇ ਉੱਥੇ ਵੀ ਹੋਊਗਾ ਤੇ ਇਹ ਧਾਰਾਂ ਕੱਢ ਕੇ ਗਿਆ ਤੇ ਨਹੀਂ ਇਹਨੂੰ ਟੈਨਸ਼ਨ ਹੋਊਗੀ ਇਸ ਵੇਲੇ ਬਈ ਅਸੀਂ ਪਸ਼ੂ ਸਾਹਮਣੇ ਆ।
ਠੀਕ ਹੈ, ਇਹ ਚੀਜ਼ ਜ਼ਰੂਰ ਹੁੰਦੀ ਆ ਸਾਰਿਆਂ ਦੇ। ਮੈਂ ਮਾਪਿਆਂ ਨੂੰ ਇੱਕ ਰਿਕੁਐਸਟ ਜ਼ਰੂਰ ਕਰਦਾ ਵੀ ਬੱਚਿਆਂ ਨੂੰ ਤੁਸੀਂ ਛੋਟੇ ਹੁੰਦਿਆਂ ਨੂੰ ਥੋੜ੍ਹਾ ਜਿਹਾ ਇਹੋ ਜਿਹਾ ਸ਼ੌਂਕ ਪਾ ਕੇ ਦਿਓ। ਜੇ ਕੱਟੀ ਮੰਗਦਾ ਕੋਈ ਕੱਟੀ ਲੈ ਕੇ ਦੇ ਦਿਓ, ਭਾਵੇਂ ਕੋਈ ਨਾਰਮਲ ਲਓ, ਕੋਈ ਵੀ ਮਰਜ਼ੀ ਲਓ, ਪਰ ਬੱਚੇ ਨੂੰ ਤੁਸੀਂ ਸ਼ੌਂਕ ਪਾ ਕੇ ਦਿਓ। ਉਹਦੇ ਸ਼ੌਂਕ ਦੇ ਨਾਲ ਹੀ ਸਾਰਾ ਕੁਝ ਚੱਲਣਾ ਬਾਈ ਜੀ। ਤਾਂ ਲਾਡੀ, ਇੰਨੇ ਪਸ਼ੂਆਂ ਦੇ ਵਿੱਚ ਬਾਈ ਐਵਰੇਜ ਜਿਹੜੀ ਦੁੱਧ ਦੇ ਵਿੱਚ ਕਿੰਨੀ ਕੁ ਕਮਾਈ ਕਰ ਲੈਣਾ? ਜਿਵੇਂ ਦੁੱਧ ਦੀ ਆਪਾਂ ਵੈਸੇ ਵੀ ਜਿਵੇਂ ਆਮ ਬੰਦਾ ਵੀ ਕਹਿੰਦਾ ਵੀ ਯਾਰ ਇੰਨੇ ਕੁ ਪਸ਼ੂਆਂ 'ਚ ਕੀ ਬਚਦਾ ਹਨਾ, ਵੀ ਤੈਨੂੰ ਕਿੰਨਾ ਕੁ ਬਚ ਜਾਂਦਾ ਇੰਨੇ ਕੁ ਪਸ਼ੂਆਂ 'ਚ ਤੈਨੂੰ ਦੁੱਧ ਦਾ ਐਵਰੇਜ?
ਬਚਤ ਜੀ ਇਹਨਾਂ ਨੂੰ ਸਾਲ ਦੀ ਜੇ ਲਾਈਏ ਚਾਰ ਤੋਂ ਸਾਢੇ ਚਾਰ ਲੱਖ ਬਚ ਰਹਿੰਦਾ ਜੀ।
ਠੀਕ ਹੈ।
ਛੇ ਛੇ ਮੱਝਾਂ ਹੁਣ ਆਪਣੇ ਲਵੇ ਦੁੱਧ ਵਾਲੀਆਂ।
ਛੇ ਮੱਝਾਂ ਚੋਂ ਚਾਰ ਸਾਢੇ ਚਾਰ ਲੱਖ ਰੁਪਈਆ ਬਚਾ ਲੈਣੇ ਆ।
ਹਾਂ ਜੀ, ਹਾਂ
ਬੱਚਿਆਂ ਵੱਖਰਾ ਜੀ।
ਤੇ ਜਿਹੜੀ ਬਰੀਡ ਬਣਦੀ ਆ ਆਪਣੇ ਕੋਲੇ ਉਹ ਵੱਖ ਹੈ, ਜਿਹੜੀਆਂ ਝੋਟੀਆਂ
ਉਹ ਹਾਂ।
ਹਾਂਜੀ, ਉਹ ਕੋਹੀਨੂਰ ਦੀ ਹੈ ਜੀ, ਉਹ ਕੋਹੀਨੂਰ ਝੋਟੀ ਹੈ ਜੀ ਪਰਲੀ ਹੂੰ।
ਜੇ ਮੈਂ ਤੇ ਬਾਈ ਕੋਲੇ ਹੁਣ ਉਹ ਤਿੰਨ ਝੋਟੀਆਂ ਹੁਣ ਮੰਨ ਲਓ ਤਿਆਰੀ ਆ ਉਹ ਕਰ ਲਈਆਂ। ਆਜੋ ਦਿਖਾ ਦਿਓ। ਪਰਲੀ ਕੋਹੇਨੂਰ ਦੀ ਆ।
ਹਾਂਜੀ
ਓਕੇ, ਲక్ష్ਮੀ ਡੇਅਰੀ ਫਾਰਮ ਕੋਹੇਨੂਰ।
ਹਾਂਜੀ
ਕੋਹੇਨੂਰ ਵੀ ਬਣਦੀ ਬੱਚਿਆਂ ਦੇ ਬਈ ਪਤਾ ਲੱਗ ਜਾਂਦਾ ਨਾ ਪੱਟ ਪੂਰੇ ਤੋਂ।
ਹਾਂਜੀ ਹਾਂਜੀ।
ਤੇ ਇਹ ਬਾਈ ਕਿਹਦੀ ਆ?
ਇਹਦਾ
ਇਹ ਆਪਣਾ ਝੋਟਾ ਰੱਖਿਆ ਹੋਇਆ ਸੀ ਜਿਹੜਾ ਨੀਲੀ ਰਾਵੀ ਦਾ, ਉਹ ਉਹਨੇ ਰੱਖੀ ਹੈ।
ਅੱਛਾ, ਤੇ ਮਾਂ ਇਹਦੀ?
ਇਹਦੀ ਮਾਂ ਉਹ ਖੜੀ ਹੈ ਜੀ ਸਾਹਮਣੇ, ਉਹ ਕਾਲੀ।
ਉਹੀ ਹੈ ਜੀ।
ਅੱਛਾ, ਕਾਲੀ ਹੈ, ਠੀਕ ਆ।
ਹਾਂਜੀ ਹਾਂਜੀ, ਕਾਲੀ ਪਾਈ ਹੋਈ।
ਅੱਛਾ, ਝੋਟਾ ਫਿਰ ਵਧੀਆ ਜਿਹੜਾ ਬੱਚੇ ਆਪਦੇ ਤੇ ਜਾਂਦਾ ਸੀ ਹਨਾ।
ਹਾਂ,
ਹਾਂਜੀ ਹਾਂਜੀ।
ਠੀਕ ਆ। ਤੇ ਇਹ ਕੱਟੀ ਛੋਟੀ?
ਇਹ ਕੱਟੀ ਆਪਣੇ ਦੀ ਹੈ ਜੀ, ਆਪਣੇ ਝੋਟੇ ਦੀ, ਜਿਹਨੇ
ਇਹ ਝੋਟੇ ਦੀ ਜੀ ਆਪਣੀ।
ਅੱਛਾ, ਇਹ ਆਪਣੇ ਘਰ ਵਾਲੇ ਝੋਟੇ ਦੀ, ਠੀਕ ਹੈ।
ਰੋਗ ਰਾਜਾ ਬੱਚਾ।
ਨਹੀਂ, ਬਹੁਤ ਵਧੀਆ ਗੱਲ ਹੈ। ਤਾਂ ਲਓ ਵੀ ਮਿੱਤਰੋ, ਇਹ ਸੀਗਾ ਬਾਈ ਲਾਡੀ ਦਾ ਫਾਰਮ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਇੰਨੇ ਨਾਲ ਜਵਾਕਾਂ ਨੂੰ ਹੌਸਲਾ ਮਿਲਦਾ ਹਨਾ। ਤਾਂ ਬਾਕੀ ਤੁਹਾਡੇ ਸਿਰ ਤੇ ਹੀ ਹੁੰਦਾ, ਚੰਗੀ ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਸਪੋਰਟ ਕਰੋਗੇ ਤੇ ਉਨੇ ਹੀ ਸਾਡੇ ਵਰਗੇ ਦਾ ਵੀ ਦਿਲ ਕਰਦਾ ਯਾਰ ਵੀ ਵਧੀਆ ਵਧੀਆ ਜਵਾਕਾਂ ਨੂੰ ਅਸੀਂ ਕੱਢ ਕੇ ਤੁਹਾਡੇ ਮੂਹਰੇ ਰੱਖੀਏ। ਜੇ ਉਹਨਾਂ ਨੂੰ ਤੁਹਾਡੇ ਬੱਚੇ ਦੇਖਣਗੇ ਜਾਂ ਆਪਾਂ ਸ਼ੇਅਰ ਕਰਾਂਗੇ, ਉਹਨਾਂ ਨੂੰ ਦੇਖਾਂਗੇ, ਉਹਨਾਂ ਦੇ ਹੌਸਲੇ ਬੁਲੰਦ ਦੇਖਾਂਗੇ, ਤਾਂ ਆਪਦੇ ਵੀ ਉਦਾਂ ਹੀ ਹੌਸਲੇ ਬੁਲੰਦ ਹੁੰਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ।